ਰਾਜਵੀਰ ਜਵੰਦਾ ਦੀ।
ਕਿਵੇਂ ਲੱਗੀ?
ਬਹੁਤ ਅੱਛੀ ਲੱਗੀ।
ਅਸੀਂ ਅਪੀਲ ਕਰਦੇ ਹਾਂ ਵੀ ਸਾਰੇ ਫਿਲਮ ਦੇਖਣ ਆਉਣ ਬੱਚੇ।
ਵਧੀਆ ਲੱਗਿਆ ਰਾਜਵੀਰ?
ਬਹੁਤ ਵਧੀਆ, ਬਹੁਤ
ਵਧੀਆ ਲੱਗੀ। ਕੋਈ ਗਾਣਾ ਆਂਦਾ ਰਾਜਵੀਰ ਜਵੰਦੇ ਦਾ ਕੋਈ?
ਫੇਵਰੇਟ ਸਿੰਗਰ ਸੀ ਉਹ ਸਾਡਾ।
ਗਾਣਾ ਆਂਦਾ ਉਹਨਾਂ ਦਾ ਕੋਈ?
ਵੇ ਮੈਂ ਸੋਹਣਿਆ ਬਣਾਉਣੀ ਦੇਤੀ ਕੰਗਣੀ ਵੇ ਤੇਰਾ ਮੇਰਾ ਨਾਂ ਲਿਖ ਕੇ ਹੋ।
ਜੇ ਅਸੀਂ ਮੂਵੀ ਸੀ, ਐਂ ਲੱਗ ਰਿਹਾ ਸੀ ਜਿਵੇਂ ਸਾਡੇ ਨਾਲ ਹੀ ਸੀਗੇ ਉਹ, ਇੱਕ ਆਪਣਾਪਨ ਜਿਹਾ ਮਹਿਸੂਸ ਹੋਇਆ ਮੂਵੀ ਵੇਖ ਕੇ।
ਸੋ ਇਸ ਸਮੇਂ ਦੇਖੋ ਬੱਚੇ ਅ, ਰਾਜਵੀਰ ਜਵੰਦਾ ਦੀ ਫਿਲਮ ਦੇਖ ਕੇ ਆਏ ਨੇ। ਵੇਖੋ ਕਿੰਨਾ ਕਰਾਊਡ ਫੁੱਲ ਹੈ, ਪੂਰਾ ਜਿਹੜਾ ਸਿਨੇਮਾ ਜਿਹੜਾ ਭਰਿਆ ਹੋਇਆ ਹੈ, ਤਾਂ ਲੋਕਾਂ ਦੇ ਵਿੱਚ ਕਿਵੇਂ ਉਤਸ਼ਾਹ ਹੈਗਾ ਰਾਜਵੀਰ ਜਵੰਦੇ ਦੀ ਅ, ਫਿਲਮ ਯਮਲਾ ਨੂੰ ਲੈ ਕੇ। ਵੇਖੋ ਕਿੰਨਾ ਕਿ- ਕਿਹੜੀ ਫਿਲਮ ਦੇਖ ਕੇ? ਯਮਲਾ ਫਿਲਮ
ਰਾਜਵੀਰ ਜਵੰਦਾ ਦੀ।
ਕਿਵੇਂ ਲੱਗੀ?
ਬਹੁਤ ਅੱਛੀ ਲੱਗੀ।
ਬਹੁਤ ਅੱਛੀ ਲੱਗੀ।
ਹਾਂਜੀ।
ਤੇ ਕੀ ਵਧੀਆ ਲੱਗਿਆ? ਮਤਲਬ ਸੋਹਣੀ ਹੈ ਫਿਲਮ ਹੈ?
ਹਾਂ, ਸੋਹਣੀ ਹੈ ਫਿਲਮ।
ਨਾਂ ਕੀ ਤੇਰਾ?
ਮੇਰਾ ਨਾਮ
ਹਾਂ। ਕੀ ਨਾਂ ਹੈ?
ਅਭੀ।
ਫਿਲਮ ਦੇਖੀ ਹੈ?
ਹਾਂ।
ਕਿਹਜੀ ਲੱਗੀ?
ਵਧੀਆ ਲੱਗੀ।
ਵਧੀਆ ਲੱਗੀ। ਫਿਲਮ ਕਿਹਜੀ ਲੱਗੀ?
ਬਹੁਤ ਅੱਛੀ ਲੱਗੀ, ਬਹੁਤ ਅੱਛੀ ਲੱਗੀ।
ਫਿਲਮ ਨਾਮ ਕੀ ਹੈ ਤੁਹਾਡਾ?
ਅੱਛੀ। ਗੁਰਲੀਨ ਕੌਰ।
ਗਾਣਾ ਆਂਦਾ ਹੈ ਰਾਜਵੀਰ ਦਾ ਗਾਣਾ ਕਿਸੇ ਨੂੰ?
No.
ਨਹੀਂ ਆਂਦਾ। ਹੋਰ ਗਾਣਾ ਆਂਦਾ ਕਿਸੇ ਨੂੰ?
ਨੋ।
ਤੇ ਨਾਮ ਦੱਸੋ ਕੀ ਹੈ? ਗੁਰਲੀਨ।
ਸੁਣਾ ਦਿਓ ਗਾਣਾ, ਤੁਸੀਂ ਸੁਣਾ ਦਿਓ।
ਮੈਨੂੰ ਵੀ ਨਹੀਂ ਆਂਦਾ ਨਾ।
ਫਿਰ ਸਾਨੂੰ ਵੀ ਨਹੀਂ ਆਉਂਦਾ।
ਤੁਹਾਨੂੰ ਵੀ ਨਹੀਂ ਆਂਦਾ?
ਹਾਂਜੀ।
ਮੈਨੂੰ ਤਾਂ ਆਂਦਾ ਹੈ।
ਫਿਰ ਸੁਣਾਓਗੇ?
ਰਾਜਵੀਰ ਜਵੰਦਾ, ਚਲੋ ਲੋਕਾਂ ਨੇ ਬੜੀਆਂ ਦੁਆਵਾਂ ਕੀਤੀਆਂ ਸੀ, ਪਰ ਕਹਿੰਦੇ ਨੇ ਹੁਣ ਫਿਲਮ ਦੇਖਣ ਸਾਰੇ ਆਣ ਲੋਕ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅਪੀਲ ਕਰਦੇ ਹਾਂ ਵੀ ਸਾਰੇ ਫਿਲਮ ਦੇਖਣ ਆਉਣ ਬੱਚੇ।
ਵਧੀਆ ਲੱਗਿਆ ਰਾਜਵੀਰ ਜਵੰਦੇ ਦੀ ਐਕਟਿੰਗ ਵਧੀਆ ਲੱਗੀ?
ਹਾਂਜੀ ਹਾਂਜੀ, ਬਹੁਤ ਵਧੀਆ।
ਤੁਸੀਂ ਬਾਈ ਜੀ, ਚਲੋ ਅ, ਬੜਾ ਦਸਤਾਰ ਨੂੰ ਉਹਨੇ ਪ੍ਰਮੋਟ ਕੀਤਾ ਸੀ ਦੁਨੀਆ 'ਚ, ਕਿਵੇਂ ਲੱਗਿਆ ਰਾਜਵੀਰ ਦਾ?
ਰਾਜਵੀਰ ਦਾ ਬਹੁਤ ਵਧੀਆ ਸੀਗਾ। ਪੰਜਾਬੀਅਤ ਨੂੰ, ਦਸਤਾਰ ਨੂੰ, ਸਿੱਖੀ ਨੂੰ ਉਹਨੇ ਬਹੁਤ ਵਧੀਆ ਕਾਇਮ ਰੱਖਿਆ ਉਹਨੇ।
ਵਧੀਆ ਲੱਗਿਆ। ਤੇ ਕਿਉਂਕਿ ਚਲੋ ਉਹ ਅੱਜ ਨਹੀਂ ਹੈ, ਪਰ ਮਾਂ ਪਿਓ ਕਹਿੰਦਾ ਕਿ ਉਸ ਨੂੰ ਜਿਹੜੀ ਅੱਛੀ ਸਹੀ ਜਿਹੜੀ ਸ਼ਰਧਾਂਜਲੀ ਹੈਗੀ ਆ, ਉਹਦੀ ਮੂਵੀ ਨੂੰ ਹਿੱਟ ਕੀਤਾ ਜਾਵੇ।
ਰਾਜਵੀਰ ਹਮੇਸ਼ਾ ਲੋਕਾਂ ਦੇ ਦਿਲਾਂ ਤੇ ਜਿਉਂਦਾ ਰਹੇਗਾ। ਹਾਂਜੀ।
ਤੇ ਕੀ ਲੱਗਿਆ ਜਦੋਂ ਫਿਲਮ ਦੇਖ ਰਹੇ ਸੀ ਵੀ ਰਾਜਵੀਰ ਅ, ਬੰਦਾ ਜਿਵੇਂ ਕਹਿੰਦੇ ਨੇ ਇੱਕ ਬਾਹਰ ਨਹੀਂ ਆ ਸਕਦਾ, ਬਾਕੀ ਸਾਰਾ ਕੁਝ ਜਿਉਂਦਾ ਜਾਗਦਾ ਸਾਹਮਣੇ ਸੀ?
ਹਾਂਜੀ, ਬਹੁਤ ਵਧੀਆ ਲੱਗਾ ਜੀ।
ਬਹੁਤ ਵਧੀਆ ਲੱਗੀ।
ਬਹੁਤ ਸੋਸ਼ਲ ਫਿਲਮ ਸੀ, ਵਧੀਆ ਸੀ ਜੀ।
ਫੈਮਿਲੀ ਫਿਲਮ ਸੀ ਸਾਰੀ। ਕਿੱਦਾਂ ਲੱਗੀ ਬੇਟਾ ਫਿਲਮ?
ਬਹੁਤ ਵਧੀਆ।
ਵਧੀਆ ਲੱਗੀ। ਐਕਟਿੰਗ ਰਾਜਵੀਰ ਜਵੰਦਾ ਦਾ ਕਿੱਦਾਂ ਲੱਗਿਆ? ਚਲੋ ਤੁਹਾਨੂੰ ਪਤਾ ਹੋਣਾ ਜਵੰਦਾ ਜੀ ਇਸ ਸਮੇਂ ਨਹੀਂ ਹੈਗੇ, ਤੇ ਫਿਲਮ ਕਿੱਦਾਂ, ਉਹਨਾਂ ਦੀ ਐਕਟਿੰਗ ਕਿੱਦਾਂ ਲੱਗੀ?
ਬਹੁਤ ਵਧੀਆ, ਬਹੁਤ
ਵਧੀਆ ਲੱਗੀ। ਕੋਈ ਗਾਣਾ ਆਂਦਾ ਰਾਜਵੀਰ ਜਵੰਦਾ ਦਾ ਕੋਈ?
ਫੇਵਰੇਟ ਸਿੰਗਰ ਸੀ ਉਹ ਸਾਡਾ।
ਗਾਣਾ ਆਂਦਾ ਉਹਨਾਂ ਦਾ ਕੋਈ?
ਆਉਂਦਾ ਪਰ ਗਾਣਾ ਨਹੀਂ।
ਸੁਣਾ ਦਿਓ, ਇੱਕ ਲਾਈਨ ਸੁਣਾ ਦਿਓ।
ਸ਼ਰਮ ਆਉਂਦੀ ਹੈ।
ਨਹੀਂ, ਸੁਣਾ ਦਿਓ, ਸ਼ਰਮ ਆਈਦਾ ਨਹੀਂ ਹੁੰਦਾ। ਕੀ ਨਾਮ ਕੀ ਤੁਹਾਡਾ?
ਮਹਿਕ।
ਮੈਂ ਕਿੱਥੋਂ ਰਹਿਣ ਵਾਲੇ ਹੋ?
ਅੰਮ੍ਰਿਤਸਰ।
ਅੰਮ੍ਰਿਤਸਰ ਦੇ। ਤੇ ਸਕੂਲ 'ਚ ਵੀ ਗਾਉਂਦੇ ਰਹਿੰਦੇ ਹੋ?
ਹਾਂਜੀ।
ਸਕੂਲ 'ਚ ਗਾਉਂਦੇ ਰਹਿੰਦੇ ਹੋ?
ਹਾਂਜੀ।
ਇੱਕ ਗਾਣਾ ਚਲੋ ਸੁਣਾ ਦਿਓ।
ਰਾਜਵੀਰ ਦਾ ਇੱਕ ਲਾਈਨ ਸੁਣਾ ਦਿਓ, ਸੁਣਾ ਦਿਓ।
ਵੇ ਮੈਂ ਸੋਹਣਿਆ ਬਣਾਉਣੀ ਦੇਤੀ ਕੰਗਣੀ ਵੇ ਤੇਰਾ ਮੇਰਾ ਨਾਂ ਲਿਖ ਕੇ ਹੋ।
ਬੇਟਾ, ਕਿੱਦਾਂ ਲੱਗੀ ਫਿਲਮ?
ਬਹੁਤ ਵਧੀਆ ਲੱਗੀ।
ਅੱਛਾ, ਤੇ ਕੀ ਵਧੀਆ ਲੱਗਿਆ ਅੱਜ? ਚਲੋ ਚ- ਸਾਡੇ 'ਚ ਨਹੀਂ ਹੈਗਾ ਜਵੰਦਾ ਤੇ, ਪਰ ਤੁਸੀਂ ਨਿੱਕੇ ਨਿੱਕੇ ਬੱਚੇ ਉਹਨਾਂ ਦੇ ਬੱਚਿਆਂ ਵਾਂਗ ਆਏ, ਜਿਵੇਂ ਉਹਨਾਂ ਦੀ ਬੱਚੀ ਛੋਟੀ ਜੀ ਸਾਰੇ ਅੱਗੇ ਅਰਦਾਸ ਕਰ ਰਹੀ ਸੀ।
ਭਾਵੇਂ ਸਾਡੇ ਵਿੱਚ ਨਹੀਂ ਸੀਗੇ, ਪਰ ਜਦੋਂ ਅਸੀਂ ਮੂਵੀ ਸੀ ਐਂ ਲੱਗ ਰਿਹਾ ਸੀ ਜਿਵੇਂ ਸਾਡੇ ਨਾਲ ਹੀ ਸੀਗੇ। ਉਹ ਇੱਕ ਆਪਣਾਪਨ ਜਿਹਾ ਮਹਿਸੂਸ ਹੋਇਆ ਮੂਵੀ ਵੇਖ ਕੇ।
ਅੱਛਾ ਅੱਛਾ।